ਕਿਸਾਨ ਭਰਾਵਾਂ ਲਈ ਬਹੁਤ ਵੱਡੀ ਖੁਸ਼ਖਬਰੀ ਵਾਲੀ ਗੱਲ ਹੈ ਕਿ ਹੁਣ ਅਵਾਰਾ ਪਸ਼ੂ ਤੁਹਾਡੀਆਂ ਫਸਲਾਂ ਦਾ ਨਹੀਂ ਕਰ ਸਕਣਗੇ ਨੁਕਸਾਨ, ਕਿਉਂਕਿ ਖੇਤਾਂ ਦੀ ਵਲਗਣ ਵਿੱਚ ਵਰਤੇ ਜਾਣ ਵਾਲੇ ਸੀਮਿੰਟ ਦੇ ਵਲੇ B J S company Shri Hargobindpur Sahib, ward number ਅੱਠ, ਜ਼ਿਲ੍ਹਾ ਗੁਰਦਾਸਪੁਰ ਵਿੱਚ ਬਣਾਏ ਜਾ ਰਹੇ ਹਨ। ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਜ਼ਰੂਰ ਤੁਸੀਂ B J S company ਦੇ ਵਲੇ ਖਰੀਦ ਕੇ ਖੇਤਾਂ ਦੀ ਵਲਗਣ ਕਰੋ ਅਤੇ ਅਵਾਰਾ ਪਸ਼ੂਆਂ ਵੱਲੋਂ ਜੋ ਫਸਲਾਂ ਦਾ ਨੁਕਸਾਨ ਕੀਤਾ ਜਾਂਦਾ ਹੈ, ਉਸ ਦਾ ਬਚਾਅ ਕਰੋ। ਇਹ ਵਲੇ ਬਹੁਤ ਵਧੀਆ ਕੁਆਲਿਟੀ ਨਾਲ ਤਿਆਰ ਕੀਤੇ ਜਾਂਦੇ ਹਨ। ਇਹ ਵਲੇ ਖਰੀਦਣ ਲਈ ਤੁਸੀਂ ਆਨਲਾਈਨ ਸੰਪਰਕ ਵੀ ਕਰ ਸਕਦੇ ਹੋ। ਮਾਲਕ ਸੁਖਬੀਰ ਸਿੰਘ ਪੰਨੂ, ਮੋਬਾਈਲ ਨੰਬਰ ਅਠਾਨਵੇਂ ਸੱਤ ਬਾਈ ਛੱਤੀ ਪੰਜ ਤਰਤਾਲੀ। ਆਓ ਗੱਲਬਾਤ ਕਰਦੇ ਹਾਂ।
ਹਾਂਜੀ ਭਾਜੀ, ਵਲਿਆਂ ਦੇ ਆਪਣੇ ਕੋਲ ਸਾਈਜ਼ ਕਿਹੜੇ ਕਿਹੜੇ ਨੇ?
ਵੀਰ ਜੀ, ਸਾਡੇ ਕੋਲ ਚਾਰ ਫੁੱਟ ਆ ਜੀ, ਪੰਜ ਫੁੱਟ ਆ ਤੇ ਛੇ ਤੇ ਸੱਤ ਫੁੱਟ ਆ ਵੀਰ।
ਇਹਨਾਂ ਦਾ ਰੇਟ ਕੀ ਕੀ ਰਹੇਗਾ?
ਵੀਰ ਜੀ, ਇਹਨਾਂ ਦਾ ਰੇਟ ਆ ਛੇ ਸੌ ਰੁਪਈਆ ਚਾਰ ਫੁੱਟ ਦਾ ਪੰਜ ਫੁੱਟ ਦਾ ਸੱਤ ਸੌ, ਛੇ ਫੁੱਟ ਦਾ ਅੱਠ ਸੌ ਤੇ ਸੱਤ ਫੁੱਟ ਦਾ ਹਜ਼ਾਰ।
ਜੀ। ਤੇ ਆਪਣਾ ਇਸ ਕੰਪਨੀ B J S company ਦਾ ਐਡਰੈਸ ਕੀ ਰਹੂਗਾ?
ਐਡਰੈਸ ਵੀਰ ਜੀ, ਸ੍ਰੀ ਹਰਗੋਬਿੰਦਪੁਰ ਆਪਣਾ ਐਡਰੈਸ ਆ ਸਾਡਾ ਜੀ, ਅੱਠ ਨੰਬਰ ਵਾਰਡ ਆ ਸਾਡੇ।
ਜ਼ਿਲ੍ਹਾ ਕਿਹੜਾ ਜੀ?
ਜ਼ਿਲ੍ਹਾ ਗੁਰਦਾਸਪੁਰ।
ਆਪਣਾ ਮੋਬਾਈਲ ਨੰਬਰ ਬੋਲੋ ਜੀ।
ਅਠਾਨਵੇਂ ਸੱਤ ਬਾਈ ਛੱਤੀ ਪੰਜ ਤਰਤਾਲੀ।
ਤੇ ਆਨਲਾਈਨ ਜੇ ਕਿਸੇ ਨੇ ਮੰਗਾਉਣੇ ਹੋਣ ਤਾਂ ਉਹਦੀ ਕੀ ਫੈਸਿਲਿਟੀ ਆ?
ਆਨਲਾਈਨ ਜੇ ਤੇ ਆਪਣੇ ਏਰੀਏ 'ਚ ਹੋਣਗੇ ਤੇ ਫੇਰ ਤੇ ਬੰਦਾ ਭੇਜ ਸਕਦਾ, ਜੇ ਬਾਹਰ ਕਿਤੇ ਹੋਣ ਇੱਧਰ ਉੱਧਰ ਤੇ ਫੇਰ ਆਪਣਾ ਕੁਛ ਸੰਦ ਲਿਆ ਕੇ ਤੇ ਫੇਰ ਉਹ ਖੜ ਸਕਦੇ ਜੀ।
ਤੇ ਜੇ ਕਿਸੇ ਨੇ ਦੂਰੋਂ ਮੰਗਾਉਣੇ ਹੋਣ ਤੇ ਉਹਨਾਂ ਦਾ ਕੀ ਐਕਸਟਰਾ ਕੀ ਤੁਸੀਂ ਚਾਰਜ ਲਾਓਗੇ?
ਐਕਸਟਰਾ ਜੋ ਕੋਈ ਕਿਰਾਇਆ ਹੁੰਦਾ ਉਹ ਹੀ ਭੇਜ ਸਕਦੇ ਇੱਥੋਂ ਜੀ, ਆਪਣੀ ਚੀਜ਼ ਭੇਜ ਦੇਣ ਜਿੱਦਾਂ।